ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਹੈ ਆਪਣੀ ਅੱਜ 9 ਤਰੀਕ ਦੀ ਮੀਟਿੰਗ ਸੀ। ਤਾਂ ਸਾਥੀਓ, ਉਹੀ ਲਾਰੇ, ਉਹੀ ਸਿੱਖਿਆ ਮੰਤਰੀ ਵਾਰ-ਵਾਰ ਕਹਿ ਰਿਹਾ ਹੈ ਵੀ ਪ੍ਰਮੋਸ਼ਨਾਂ ਹੋ ਰਹੀਆਂ ਮਾਸਟਰ ਕੇਡਰ ਦੀਆਂ, ਪਰ ਸਾਥੀਓ, ਇਹ ਨਹੀਂ ਪਤਾ ਕਦੋਂ ਤੱਕ ਇਹ ਚੱਲਣਗੀਆਂ। ਨਾ 55% ਤੇ ਕੋਈ ਬੋਲ ਰਿਹਾ ਹੈ, ਨਾ ਉਮਰ ਹੱਦ ਤੇ, ਨਾ ਲੈਕਚਰਰ ਬਾਰੇ। ਜਦੋਂ ਲੈਕਚਰਰ ਬਾਰੇ ਪੁੱਛਿਆ ਗਿਆ ਤਾਂ ਸਾਥੀਓ, ਉਹਨਾਂ ਕਹਿ ਦਿੱਤਾ ਵੀ ਇਹ ਬਹੁਤ ਜਲਦ ਕਰਨ ਜਾ ਰਹੇ ਹਾਂ, ਪਰ ਅਜੇ ਤੱਕ ਜਲਦ ਨਹੀਂ ਇਹਨਾਂ ਦਾ ਆ ਰਿਹਾ। ਤਾਂ ਸਾਥੀਓ, ਇਹਨਾਂ ਦੇ ਲਾਰੇ ਲਗਾਤਾਰ 2 ਸਾਲਾਂ ਤੋਂ ਚੱਲ ਰਹੇ ਨੇ। ਮੈਂ ਤੁਹਾਨੂੰ ਅਪੀਲ ਕਰਦਾ, ਆਪਣਾ ਬੇਰੁਜ਼ਗਾਰ ਸਾਂਝੇ ਮੋਰਚੇ ਨੇ 15 ਅਗਸਤ ਨੂੰ ਜਲੰਧਰ ਵਿਖੇ ਐਕਸ਼ਨ ਕਰਨ ਦਾ ਐਲਾਨ ਕੀਤਾ ਹੋਇਆ ਹੈ। ਤਾਂ ਸਾਥੀਓ, ਜਦੋਂ ਤੱਕ ਤੁਸੀਂ ਘਰਾਂ ਵਿੱਚੋਂ ਬਾਹਰ ਨਹੀਂ ਨਿਕਲਦੇ, ਤਾਂ ਸਾਥੀਓ, ਹੱਲ ਹੋਣ ਵਾਲਾ ਨਹੀਂ। ਮਾਸਟਰ ਕੇਡਰ ਦੀ ਭਰਤੀ ਬਾਰੇ ਜਦੋਂ ਪੁੱਛਿਆ ਗਿਆ ਤਾਂ ਸਾਥੀਓ, ਸਪਸ਼ਟ ਸ਼ਬਦਾਂ 'ਚ ਕਹਿ ਦਿੱਤਾ ਗਿਆ ਵੀ ਇਹ ਭਰਤੀ 500 ਤੱਕ ਹੈਗੀ ਹੈ ਮੇਰੇ ਕੋਲ। ਜੇ ਤੁਸੀਂ ਜ਼ਿਆਦਾ ਵੱਡੀ ਭਰਤੀ ਲੈਣਾ ਚਾਹੁੰਦੇ ਹੋ ਤਾਂ ਅਜੇ ਟਾਈਮ ਲੱਗੇਗਾ। ਸਾਥੀਓ, ਟਾਈਮ ਇਹ 2 ਸਾਲ ਵੀ ਲੰਘਾ ਸਕਦੇ ਹੈ। ਜੇਕਰ ਤੁਸੀਂ ਘਰਾਂ 'ਚ ਬੈਠੇ ਰਹੇ ਤਾਂ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਭਰਤੀ ਦੇਣਗੇ। 55% ਤੇ ਕੋਈ ਰਿਸਪੌਂਸ ਨਹੀਂ ਆ ਰਿਹਾ। ਤਾਂ ਸਾਥੀਓ, ਘਰਾਂ 'ਚੋਂ ਬਾਹਰ ਨਿਕਲੋ। ਮੈਂ ਤੁਹਾਨੂੰ ਅਪੀਲ ਕਰਦਾ, ਮੈਂ Jaswant ਸਿੰਘ ਘੁਬਾਇਆ, ਸਾਰੇ ਬਾਹਰ ਨਿਕਲੋ। ਜੇਕਰ ਤੁਸੀਂ ਹੱਲ ਚਾਹੁੰਦੇ ਹੋ ਮਾਸਟਰ ਕੇਡਰ ਦੀ ਵਧੀਆ ਭਰਤੀ ਦਾ, ਤਾਂ ਮੈਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ Jaswant ਸਿੰਘ ਘੁਬਾਇਆ। ਧੰਨਵਾਦ ਸਾਥੀਓ।
ਹਾਂਜੀ ਸਾਥੀਓ, ਤੁਸੀਂ ਜਸਵੰਤ ਜੀ ਤੋਂ ਸੁਣ ਚੁੱਕੇ ਹੋ ਕਿ ਭਰੋਸਾ ਮਿਲਿਆਗਾ। ਵੱਖ-ਵੱਖ ਜਥੇਬੰਦੀਆਂ ਦੀ ਵੱਖ-ਵੱਖ ਮੀਟਿੰਗ, ਵੱਖਰੇ ਵੱਖਰੇ ਸਵਾਲ ਜਵਾਬ ਹੋਏ ਨੇ, ਜਿਹੜੇ ਕਿ ਸ਼ਾਮ ਨੂੰ ਬੈਠ ਕੇ ਮੋਰਚੇ ਦੇ ਬਾਕੀ ਆਗੂਆਂ ਨਾਲ ਉਸ ਤੇ ਰਿਵਿਊ ਕੀਤਾ ਜਾਊਗਾ। ਔਰ ਜਿਸ ਤਰ੍ਹਾਂ 15 ਅਗਸਤ ਤੇ ਪ੍ਰੋਗਰਾਮ ਐਲਾਨਿਆ ਹੋਇਆ ਹੈ, ਉਸ ਪ੍ਰੋਗਰਾਮ ਨੂੰ ਗੁਪਤ ਐਕਸ਼ਨ ਵਿੱਚ ਵੀ ਬਦਲਿਆ ਜਾ ਸਕਦਾ ਹੈ, ਕੋਈ ਹੋਰ ਤਰੀਕੇ ਦਾ ਸੰਘਰਸ਼ ਵੀ ਉਹ ਜਿਹੜਾ ਦਿੱਤਾ ਜਾ ਰਿਹਾ ਹੈ। ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਆਪਾਂ ਸੰਘਰਸ਼ ਠੰਡਾ ਨਹੀਂ ਪੈਣ ਦੇਣਾ। ਕਿਸੇ ਵੀ ਭਰੋਸੇ ਤੇ ਉਨਾ ਚਿਰ ਯਕੀਨ ਨਹੀਂ ਹੈਗਾ ਜਿੰਨਾ ਚਿਰ ਕਿ ਆਪਣੇ ਸਾਹਮਣੇ ਪੁਖਤਾ ਕੋਈ ਗੱਲਬਾਤ ਨਹੀਂ ਹੈਗੀ, ਕੋਈ ਇਸ਼ਤਿਹਾਰ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਹਲਚਲ ਸਾਨੂੰ ਸਾਹਮਣੇ ਤਾਂ ਮਿਲੇ ਨਾ। ਜਿੰਨਾ ਚਿਰ ਵੈਬਸਾਈਟ ਤੇ ਇਸ਼ਤਿਹਾਰ ਨਹੀਂ ਮਿਲਦਾ, ਉਮਰ ਹੱਦ 'ਚ ਛੂਟ ਨਹੀਂ ਮਿਲਦੀ, 55 'ਚ ਛੂਟ ਨਹੀਂ ਮਿਲਦੀ, ਉਨਾ ਚਿਰ ਆਪਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਉਹ ਜਿਹੜਾ ਜਾਰੀ ਰੱਖਣਾ ਹੈ। ਬਹੁਤ ਛੇਤੀ ਹੀ ਤੁਹਾਨੂੰ ਨਵੇਂ ਸੰਘਰਸ਼ ਦੀ ਨਵੀਂ ਰੂਪਰੇਖਾ ਬਾਕੀ ਸਾਥੀਆਂ ਨਾਲ ਅੱਜ ਮੀਟਿੰਗ ਕਰਕੇ ਉਹ ਤੁਹਾਨੂੰ ਜ਼ਿਲ੍ਹਾ ਆਗੂਆਂ ਨੂੰ ਦੱਸ ਦਿੱਤੀ ਜਾਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।